ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਰਮਦਾਸ ਪਿੰਡ ਘੋਨੇਵਾਲ ਖੜ੍ਹੇ ਆ। ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਬੰਨ੍ਹ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਹੁਣੀਂ ਬੰਨ੍ਹ ਰਹੇ ਆ ਔਰ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਟੀਮ ਵੀ ਲਗਾਤਾਰ ਜਿਹੜੀ ਇੱਥੇ ਸੇਵਾ ਕਰਨ ਡਈ ਆ। ਔਰ ਇੱਧਰਲੇ ਬੰਨੇ ਮੈਂ ਵਿਖਾ ਦਿੰਦਾ ਪਿੰਡ ਘੋਨੇਵਾਲ ਆ। ਇਹ ਸਾਰੇ ਦਾ ਸਾਰਾ ਪਿੰਡ ਜਿਹੜਾ ਵਾ, ਘਰਾਂ ਦੀਆਂ ਛੱਤਾਂ ਦੇ ਉੱਤੋਂ ਦੀ ਪਾਣੀ ਚਲ ਗਿਆ। ਤੇ ਸਿੱਖ ਸੰਗਤਾਂ ਦੇ ਵੇਖੋ ਜਾਹੋ ਜਲਾਲ, ਜੈਕਾਰੇ ਛੱਡਦੇ ਹੋਏ ਕਿੱਦਾਂ ਸੇਵਾ ਕਰਨ ਡਏ। ਤੇ ਆਹ ਮੈਂ ਨਾਲ ਹੀ ਕਹੂੰ ਵੀਰ ਨੂੰ ਵੀ ਮਾੜਾ ਜਿਹਾ ਅਗਾੜੀ ਆਇਓ। ਆਹ ਉਹ ਰੇਤ ਜੇ, ਇਹ ਉਹ ਰੇਤ ਜੇ ਜਿਹਨੇ ਦਰਿਆਵਾਂ ਦੇ ਵਿੱਚੋਂ ਪਾਣੀਆਂ ਦੇ ਵਹਾਅ ਮੋੜ ਤੇ ਔਰ ਸਾਡਾ ਆਹ ਜੋ ਕੁਝ ਵੀ ਹੋਇਆ ਕਾਰਗੁਜ਼ਾਰੀ ਸਾਰੀ ਇਹ ਜਿਹੜੇ ਮਾਈਨਿੰਗ ਵਾਲਿਆਂ ਦੀ ਆ, ਉਹਨਾਂ ਦੀ ਮਿਹਰਬਾਨੀ। ਤੇ ਡੁੱਬੇ ਕੌਣ? ਕਿਸਾਨ, ਜਿਨ੍ਹਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਸੀ। ਲੋਕ ਘਰੋਂ ਬੇਘਰ ਹੋ ਗਏ, ਕਈਆਂ ਦੇ ਘਰ ਰੁੜ੍ਹ ਗਏ, ਮੱਝਾਂ ਰੁੜ੍ਹ ਗਈਆਂ, ਗਾਵਾਂ ਰੁੜ੍ਹ ਗਈਆਂ, ਕੋਈ ਹਾਲ ਨਹੀਂ ਰਿਹਾ ਇਹ ਰੇਤ ਦੀ ਮਾਈਨਿੰਗ ਕਰਨ ਵਾਲਿਆਂ ਦਾ। ਫੇਰ ਅੱਜ ਵੇਖੋ ਵੀ ਕੁੱਖ ਨਹੀਂ ਬਣਨਾ, ਜਿੰਨਾ ਮਰਜ਼ੀ ਤੁਸੀਂ ਪੈਸਾ ਇਕੱਠਾ ਕੀਤਾ ਹੋਵੇ। ਇਹ ਜੈਕਾਰੇ ਛੱਡੀ ਜਾਂਦੇ ਆ ਔਰ ਵੇਖੋ ਗੁਰੂ ਦੀ ਕਿਰਪਾ, ਕਿਸੇ ਗੱਲ ਦੀ ਕੋਈ ਕਮੀ ਨਹੀਂ। ਜਿੱਥੇ ਸਰਕਾਰ ਹੱਥ ਖੜ੍ਹੇ ਕਰ ਗਈ, ਉੱਥੇ ਆਮ ਲੋਕ ਆਣ ਕੇ ਖਲੋ ਗਏ। ਜਿੱਥੇ ਸੰਗਤ ਖਲੋ ਜਾਂਦੀ, ਉਹ ਮਾਝਾ ਵਾ ਜਿਹੜਾ ਬੜੀ ਵਾਰੀ ਡੁੱਬਿਆ ਤੇ ਬੜੀ ਵਾਰੀ ਚੜ੍ਹਦੀ ਕਲਾ ਦੇ ਜੈਕਾਰੇ ਲਾ ਕੇ ਉੱਠਿਆ। ਇਸ ਕਰਕੇ ਮਾਝੇ ਦੇ ਮਝੈਲ ਜਿਹੜੇ ਆ, ਉਹ ਗੁਰੂ ਨੇ ਵੀ ਕਿਹਾ ਵੀ ਆਗੇ ਮੌਤ ਕੇ ਲਾੜੇ। ਸੋ ਭਰਾਵੋ, ਆਹ ਬੰਨ੍ਹ ਵੇਖੋ ਕਿੱਦਾਂ ਜੈਕਾਰੇ ਛੱਡ ਛੱਡ ਬੰਨ੍ਹਣ ਡਏ ਆ। ਇਹ ਕੰਮ ਸਰਕਾਰਾਂ ਦੇ ਸੀ, ਪਰ ਕਾਰ ਸੇਵਾ ਵਾਲੇ ਮਹਾਂਪੁਰਸ਼ ਕਰ ਰਹੇ ਆ। ਸਰਕਾਰਾਂ ਹੱਥ ਖੜ੍ਹੇ ਕਰ ਗਈਆਂ। ਜੇ ਕੋਈ ਇੱਥੇ ਨੁਮਾਇੰਦਾ ਸਾਨੂੰ ਨਜ਼ਰ ਆਇਆ ਤੇ ਅੰਮ੍ਰਿਤਸਰ ਦਾ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ, ਜਿਹੜਾ ਹਰ ਕਿਸੇ ਦੇ ਦੁੱਖ ਦਰਦ 'ਚ ਉਹਨਾਂ ਦੇ ਨਾਲ ਖਲੋਂਦਾ। ਮੈਨੂੰ ਕੋਈ ਲੀਡਰ ਨਜ਼ਰ ਨਹੀਂ ਆਇਆ। ਬਾਕੀ ਤੇ ਕਈ ਉਹਨਾਂ ਦੇ ਪੀਏ ਬੰਨ੍ਹ ਤੋੜੀ ਜਾਂਦੇ ਸੀ ਨਹਿਰਾਂ ਦੇ ਤੇ ਆਪ ਆਣ ਕੇ ਬੰਨ੍ਹੀ ਜਾਂਦੇ ਸੀ। ਇਹ ਕੰਮ ਨਹੀਂ ਸੀ ਕਰਨੇ ਚਾਹੀਦੇ। ਰਾਜਨੀਤੀ ਨਾ ਕਰੋ, ਇੱਥੇ ਆਣ ਕੇ ਸੇਵਾ ਕਰੋ ਔਰ ਜਿੰਨੇ ਜਿੰਨੇ ਜੋਗੇ ਹੈਗੇ ਜੇ ਇੱਥੋਂ ਦੇ ਲੋਕਾਂ ਨਾਲ ਖੜ੍ਹੋ। ਆਹ ਪਿੰਡ ਸਾਰਾ ਘੋਨੇਵਾਲ ਆ, ਇਹ ਘੋਨੇਵਾਲ ਦੇ ਸਾਰੇ ਦੇ ਸਾਰੇ ਪਿੰਡ ਦੇ ਜਿਹੜਾ ਵਾ ਪਾਣੀ, ਕੋਈ ਕੱਪੜਾ ਲੀੜਾ ਬਚਿਆ ਹੀ ਨਹੀਂ, ਪੂਰਾ ਸਰਵਨਾਸ਼ ਹੋ ਗਿਆ। ਆਹ ਵੱਡੇ ਵੱਡੇ ਰੁੱਖ ਸੀ, ਸਾਰੇ ਜੜ੍ਹਾਂ ਤੋਂ ਪੁੱਟੇ ਗਏ, ਇੰਨੀ ਤੇਜ਼ੀ ਨਾਲ ਇਹ ਰਾਵੀ ਦਰਿਆ ਦਾ ਪਾਣੀ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।